ਕਾਂਗਰਸ ਦੇ ਸਾਬਕਾ ਪ੍ਰਧਾਨ ਲਾਲ ਸਿੰਘ ਦੇ ਵੱਲੋਂ ਇੱਕ ਵੱਡਾ ਰੋਸ ਮਾਰਚ ਕੀਤਾ ਗਿਆ। ਇਸ ਰੋਸ ਮਾਰਚ ਦੇ ਵਿੱਚ ਤਮਾਮ ਆਗੂ ਜਿਹੜੇ ਨੇ ਉਹ ਮੌਜੂਦ ਸੀਗੇ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਵੀ ਇਸ ਸਮਾਗਮ ਦੇ ਵਿੱਚ ਪਹੁੰਚਦੇ ਨੇ, ਇਸ ਰੋਸ ਮੁਜ਼ਾਹਰੇ ਦੇ ਵਿੱਚ ਪਹੁੰਚਦੇ ਨੇ ਜੋ ਕਾਂਗਰਸ ਦੇ ਖਿਲਾਫ ਚੱਲ ਰਿਹਾ ਸੀ ਕਿ ਕਾਂਗਰਸ ਦੇ ਵੱਲੋਂ ਪੈਰਾਸ਼ੂਟ ਰਾਹੀਂ ਲੀਡਰ ਉਤਾਰਿਆ ਗਿਆ। ਲੇਕਿਨ ਹੁਣ ਵਰਕਰਾਂ ਨੂੰ ਭਰੋਸਾ ਦਿੱਤਾ, ਵਰਕਰ ਸਾਡੇ ਨਾਲ ਮੌਜੂਦ ਨੇ ਕਿ ਕਾਂਗਰਸ ਪਾਰਟੀ ਦੇ। ਕਿਸ ਤਰੀਕੇ ਨਾਲ ਵੇਖਦੇ ਹੋ ਜੀ, ਵੜਿੰਗ ਸਾਹਿਬ ਆਏ ਸੀ, ਭਰੋਸਾ ਦੇ ਕੇ ਗਏ ਤੁਹਾਨੂੰ?
ਕੋਈ ਭਰੋਸਾ ਨਹੀਂ ਜੀ, ਸਾਨੂੰ ਤਾਂ ਬਹੁਤ ਆਸ ਸੀ ਕਿ ਰਾਜਾ ਵੜਿੰਗ ਜੀ ਆਏਂਗੇ, ਇੱਕ ਇਨਸਾਫ ਪੱਖੀ ਫੈਸਲਾ ਲਏਂਗੇ ਜੀ। ਜਿਹੜਾ ਬੰਦਾ ਆਪਣੀ ਕਾਂਗਰਸ ਪਾਰਟੀ ਦਾ ਹੀ ਉਹ ਵਫਾਦਾਰ ਨਹੀਂ ਰਹਿ ਸਕਿਆ, ਬਾਰ-ਬਾਰ ਪਾਰਟੀਆਂ ਹੀ ਬਦਲਦਾ ਰਹਿੰਦਾ ਜੀ, ਉਸ ਨੂੰ ਅਸੀਂ ਕਿਉਂ ਵੋਟ ਪਾਵਾਂਗੇ? ਅਸੀਂ ਆਪਣੀ ਜੁੱਤੀਆਂ ਕਿਉਂ ਘਸਾਵਾਂਗੇ?
ਹਾਈ ਕਮਾਂਡ ਨੇ ਧਰਮਵੀਰ ਗਾਂਧੀ ਨੂੰ ਭੇਜਿਆ ਹੈ।
ਉਹ ਬਹੁਤ ਗਲਤ ਫੈਸਲਾ ਲਿੱਤਾ ਗਿਆ ਜੀ। ਜੇ ਆਪਣਾ ਫੈਸਲਾ ਉਹ ਨਹੀਂ ਬਦਲਦੀ ਹਾਈ ਕਮਾਂਡ, ਤਾਂ ਬਹੁਤ ਬੜੀ ਹਾਰ ਨਾਲ ਉਰੇ ਤੋਂ ਸੀਟ ਦਾ ਫੈਸਲਾ ਹੋਏਗਾ। ਅਸੀਂ ਕਾਂਗਰਸੀ, ਕੱਟੜ ਕਾਂਗਰਸੀ ਹਾਂ ਸ਼ੁਰੂ ਤੋਂ ਹੀ, ਅੱਜ ਤੱਕ ਕਦੀ ਕਾਂਗਰਸ ਤੋਂ ਬਾਹਰ ਅਸੀਂ ਵੋਟ ਨਹੀਂ ਪਾਈ, ਪਰ ਐਤਕੀ ਜੇ ਹਾਈ ਕਮਾਂਡ ਆਪਣਾ ਫੈਸਲਾ ਨਹੀਂ ਬਦਲਦੀ ਤਾਂ ਅਸੀਂ ਘਰ ਬੈਠਣਾ ਮਨਜ਼ੂਰ ਕਰਾਂਗੇ ਜੀ। ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਦਾਂਗੇ, ਪਰ ਡਾਕਟਰ ਗਾਂਧੀ ਨੂੰ ਨਹੀਂ ਜਿੱਤਣ ਦਿੰਦੇ ਜੀ।
ਤੁਸੀਂ ਕਿਹੜੇ ਹਲਕੇ ਤੋਂ?
ਅਸੀਂ ਰਾਜਪੁਰਾ ਤੋਂ।
ਰਾਜਪੁਰੇ ਦੇ ਹਾਂ ਜੀ।
ਰਾਜਪੁਰੇ ਵਾਲੇ ਵਿਰੋਧ ਕਰ ਰਹੇ ਨੇ
ਬਿਲਕੁਲ ਕਰ ਰਹੇ ਆ ਜੀ। ਪਿਛਲੇ 5 ਸਾਲ ਉਹ ਪਹਿਲਾਂ ਐਮਪੀ ਰਿਹਾ, ਉਹ ਬਾਏ ਫੇਸ ਮੈਨੂੰ ਦੱਸ ਦਿਓ, ਕੋਈ ਵੀ ਵਰਕਰ ਜਾਂ ਕਾਂਗਰਸ ਵਰਕਰ ਹਟ ਕੇ ਵਰਕਰ ਕੋਈ ਬੰਦਾ ਕਹਦੇ ਉਹਨੂੰ ਬਾਏ ਫੇਸ ਦੇਖਿਆ ਹੋਵੇ। ਇਹ ਤਾਂ ਸਾਡੇ ਨਾਲ ਧੱਕਾ ਕਰਿਆ। ਰਾਜਾ ਵੜਿੰਗ ਜੀ ਆਏ ਸੀਗੇ, ਕੋਈ ਗੱਲ ਕਰੀ ਹੈ ਉਹਨਾਂ ਨੇ? ਹਰਦਿਆਲ ਸਿੰਘ ਦੇ ਪੱਖ ਦੀ ਕੋਈ ਗੱਲ ਕਰੀ ਹੈ? ਕੋਈ ਗੱਲ ਨਹੀਂ ਕਰੀ। ਲਾਸਟ 'ਚ ਜਾ ਕੇ ਧਰਮਵੀਰ ਗਾਂਧੀ ਨੂੰ ਵੋਟਾਂ ਪਾਓ। ਕਿਉਂ ਪਾਈਏ ਵੀ ਅਸੀਂ? ਸਾਡੇ ਦੁੱਖ ਸੁੱਖ ਦਾ ਸਾਂਝੀ ਹਰਦਿਆਲ ਸਿੰਘ ਕੰਬੋਜ, ਠੀਕ ਹੈ ਜੀ, 24 ਘੰਟੇ ਸਾਡੇ ਨਾਲ ਰਹਿਣ ਵਾਲੇ ਬੰਦੇ।
ਡਾਕਟਰ ਗਾਂਧੀ ਮੁਰਦਾਬਾਦ।
ਮੁਰਦਾਬਾਦ।
ਪਰ ਸਾਡਾ ਕਹਿਣ ਦਾ ਮਤਲਬ ਇਹ ਹੈ ਜੀ, ਜਿਹੜੀ ਇਹ ਟਿਕਟ ਦਿੱਤੀ ਗਈ ਹੈ ਬੜਾ ਬਹੁਤ ਗਲਤ ਤਰੀਕੇ ਨਾਲ ਦਿੱਤੀ ਗਈ ਹੈ। ਅਸੀਂ ਹੈ ਕਾਂਗਰਸੀ ਹਾਂ, ਕੱਟੜ ਕਾਂਗਰਸੀ ਹਾਂ। ਅਸੀਂ ਅੱਜ ਤੱਕ ਜਿੰਨੀ ਵਾਰੀ ਵੋਟ ਪਾਈ ਹੈ ਕਾਂਗਰਸ ਨੂੰ ਪਾਈ ਹੈ, ਪਰ ਇਸ ਵਾਰੀ ਅਸੀਂ ਕਾਂਗਰਸ ਨੂੰ ਵੋਟ ਨਹੀਂ।
ਕਾਂਗਰਸ ਤੋਂ ਨਾਰਾਜ਼ ਕਿਉਂ? ਕਿਉਂ ਕਾਂਗਰਸ ਦੀ ਹਾਈ ਕਮਾਂਡ ਸਮਝਦੀ ਨਹੀਂ?
ਸਾਨੂੰ ਜਿਹੜਾ ਉਹਨਾਂ ਨੇ ਕੈਂਡੀਡੇਟ ਸਾਡੇ ਸਿਰ ਤੇ ਥੋਪਿਆ, ਸਾਨੂੰ ਕੈਂਡੀਡੇਟ ਹੀ ਨਹੀਂ ਪਸੰਦ। ਜਿਹੜਾ ਬੰਦਾ 1.5 ਸਾਲ ਚ ਪਹਿਲਾਂ ਆਮ ਆਦਮੀ ਦਾ ਐਮਪੀ ਬਣ ਕੇ ਭੱਜ ਗਿਆ, ਪਿਛਲੇ ਸਾਲ ਉਹਨੂੰ 1.5 ਲੱਖ ਵੋਟ ਪਾਈ ਹੈ, ਠੀਕ ਹੈ ਜੀ, 1.5 ਲੱਖ ਵੋਟ ਉਹ ਕਿਹੜੇ ਪਰਿਵਾਰ ਨਾਲ ਮੁੜ ਕੇ ਆਣ ਕੇ ਖੜ ਗਿਆ?
ਧਰਮਵੀਰ ਗਾਂਧੀ ਦਾ ਤਾਂ ਇਹ ਵੀ ਕਹਿਣਾ ਹੈ ਕਿ ਮੈਂ ਨਾ ਵਰਕਰਾਂ ਕੋਲ ਜਾਊਂਗਾ, ਨਾ ਮੈਂ ਥਾਣਿਆਂ 'ਚ ਜਾਊਂਗਾ, ਨਾ ਮੈਂ ਜਾਊਂ, ਨਾ ਤੇ ਭੋਗਾ ਤੇ।
ਵਰਕਰ ਕਿਉਂ ਉਸਕੇ ਮਗਰ ਆਏਂਗੇ ਜੀ? ਫਿਰ ਵਰਕਰ ਹੀ ਕਿਉਂ ਆਏਂਗੇ ਉਸਦੇ ਮਗਰ?
ਅਸੀਂ ਅੱਜ ਇਹ ਫੈਸਲਾ ਕਰ ਲਿਆ, ਅਸੀਂ ਕਾਂਗਰਸੀ ਹੈਗੇ ਆ, ਕਾਂਗਰਸੀ ਰਹੋਗੇ। ਜੇ ਤਾਂ ਉਹਦਾ ਟਿਕਟ ਚੇਂਜ ਕਰਦਾ ਅਸੀਂ ਕਾਂਗਰਸ ਨਹੀਂ, ਅਸੀਂ ਸਿਮਰਨਜੀਤ ਮਾਨ ਨੂੰ ਵੋਟ ਪਾਉਂਗੇ। ਉਹ ਜਿੱਤਣ ਹਾਰਨ, ਅਸੀਂ ਸਿਮਰਨਜੀਤ ਮਾਨ ਨੂੰ, ਕਿਉਂਕਿ ਹੋਰ ਪਾਰਟੀ ਨੂੰ ਅਸੀਂ ਲਾਈਕ ਨਹੀਂ, ਨਾ ਅਸੀਂ ਅਕਾਲੀ ਦਲ ਨੂੰ ਪਾ ਸਕਦੇ, ਨਾ ਅਸੀਂ ਬੀਜੇਪੀ ਨੂੰ ਪਾ ਸਕਦੇ, ਨਾ ਅਸੀਂ ਆਪ ਵਾਲਿਆਂ ਨੂੰ ਪਾ ਸਕਦੇ।
ਦੂਜੀ ਪਾਰਟੀ ਦਾ ਆਪਸ਼ਨ ਚੁਣੋਗੇ ਤੁਸੀਂ, ਕੀ ਕਹੋਗੇ?
ਹਾਂ ਜੀ, ਮੈਂ ਰਾਜਪੁਰੇ ਤੋਂ ਰਮੇਸ਼ ਗੁਪਤਾ ਹੈਗਾ। ਮੈਂ ਟਕਸਾਲੀ ਕਾਂਗਰਸੀ ਹੈਗਾ। ਪਿਛਲੇ 51 ਸਾਲ ਤੋਂ ਮੈਂ ਕਾਂਗਰਸੀ ਚੱਲਿਆ ਆ ਰਿਹਾ। ਅਸੀਂ ਬੜਾ ਹੌਟ ਐਂਡ ਕੋਲਡ ਵਾਟਰ ਦੇਖਿਆ। ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਜੋ ਰਾਜਪੁਰੇ 'ਚ ਕੰਮ ਕੀਤਾ, ਉਹ ਕੋਈ ਐਮਐਲਏ ਨੇ ਨਹੀਂ ਕਰਿਆ, ਨਾ ਹੀ ਕਰੇਗਾ। ਉਹ ਕਾਂਗਰਸੀ ਤਕੜਾ ਲੀਡਰ ਹੈ ਤੇ ਤਕੜਾ ਵਰਕਰ ਹੈ।
ਹੁਣ ਐਮਕੇ ਜਿਸ ਤਰੀਕੇ ਨਾਲ ਵਿਰੋਧ ਕਰ ਰਹੇ ਨੇਗੇ ਇਹ ਲੋਕ ਸਾਰੇ ਵਰਕਰ, ਤੁਸੀਂ ਕੀ ਕਹਿੰਦੇ ਹੋ?
ਬਿਲਕੁਲ ਸਹੀ ਹੈ। ਕਾਂਗਰਸ ਪਾਰਟੀ ਜਿਹੜੀ ਹੈ ਨਾ, ਜੇ ਤਾਂ ਸੀਟ ਚੇਂਜ ਕਰਦੀ ਹੈ ਠੀਕ ਹੈ, ਗਾਂਧੀ ਬਿਲਕੁਲ ਹਾਰੇਗਾ।
ਤੇ ਸਾਰੇ ਵਰਕਰਾਂ ਨੇ ਹਾਈ ਕਮਾਂਡਰ ਨੂੰ ਪਹਿਲਾਂ ਦੱਸਤਾ, ਸਾਨੂੰ ਇਹ ਐਮਪੀ ਮਨਜ਼ੂਰ ਨਹੀਂ, ਸਾਨੂੰ ਇਹ ਕੈਂਡੀਡੇਟ ਮਨਜ਼ੂਰ ਨਹੀਂ। ਹੁਣ ਉਹ ਹਾਈ ਕਮਾਂਡ ਦੀ ਮਰਜ਼ੀ ਹੈ ਜੇ ਪੰਜਾਬ ਚੋਂ ਕਾਂਗਰਸ ਹਰਾਉਣਾ ਚਾਹੁੰਦੀ ਹੈ।
ਵੋਟਾਂ ਪਾਣਾ ਤਾਂ ਦੂਰ ਦੀ ਗੱਲ ਜੀ, ਜੇ ਸਾਡੇ ਏਰੀਏ ਮਾ ਆਇਆ ਅਸੀਂ ਕਾਲੇ ਝੰਡੀਆਂ ਨਾਲ ਵਿਰੋਧ ਕਰਾਂਗੇ ਜੀ।
ਹਾਂ, ਜੇ ਕਾਂਗਰਸ ਸਰਕਾਰ ਜਿਤਾਣੀ ਹੈ ਤਾਂ ਸਰਦਾਰ ਲਾਲ ਸਿੰਘ ਤੇ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਟਿਕਟ ਦੇ ਕੇ ਇਲੈਕਸ਼ਨ ਲੜਾਓ, ਨਹੀਂ ਤਾਂ।
ਵਰਕਰਾਂ ਦਾ ਰੋਸ਼ ਹੈ, ਵਰਕਰਾਂ ਦਾ ਰੋਸ਼ ਸਾਹਮਣੇ ਆ ਰਿਹਾ ਔਰ ਵਰਕਰ ਜਿਹੜਾ ਉਹ ਰੋਸ ਪ੍ਰਦਰਸ਼ਨ ਜਿਹੜੇ ਨੇ ਉਹ ਕਰ ਰਹੇ ਨੇਗੇ। ਮਹਿਲਾਵਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮਹਿਲਾਵਾਂ ਦਾ ਇੱਕ ਵੱਡੀ ਵੋਟ ਬੈਂਕ ਹੈ। ਉਹ ਕੀ ਕੁਝ ਇਸ ਪੂਰੇ ਮਸਲੇ ਦੇ ਉੱਪਰ ਕਹਿੰਦੀ ਹੈ, ਕੀ ਕੁਝ ਵਰਕਰ ਦੀ ਰੈਲੀ ਦੇ ਵਿੱਚ ਕਹਿੰਦੇ ਨੇ।
ਮੇਨ ਟੌਪਿਕ ਤੇ ਗੱਲ ਹੀ ਨਹੀਂ ਹੋਈ। 2 ਘੰਟੇ ਤੋਂ ਅਸੀਂ ਉਹਨਾਂ ਨੂੰ ਸੁਣ ਰਹੇ ਹਾਂ, ਤਾਂ ਸਾਡੀ ਵੀ ਸੁਣਨ ਨਾ 10 ਮਿੰਟ ਵਾਸਤੇ।
ਆਮ ਆਦਮੀ ਮੇ ਤੇ ਆ ਕੇ ਹੁਣ ਐਡੇ ਬੜੇ ਉਹ ਜਿਹੜੇ ਸੇਵਾ।
ਸਾਨੂੰ ਉਹ ਚਿਹਰਾ ਮਨਜ਼ੂਰ ਨਹੀਂ ਹੈਗਾ, ਬਸ ਗਾਂਧੀ ਜੀ ਵਾਲਾ ਨਹੀਂ। ਸਾਡੇ ਤਾਂ ਜੋ ਹੈਗੇ ਆ ਕੰਬੋਜ ਜੀ ਨੇ, ਸ਼ੁਰੂ ਤੋਂ ਉਹਨਾਂ ਦੇ ਨਾਲ ਹੀ ਆ।
ਫਿਰ ਵੀ ਦੱਸੋ।
ਸਾਨੂੰ ਤਾਂ ਕੰਬੋਜ ਜੀ ਹੀ ਚਾਹੀਦੇ ਆ ਬਸ।
ਨਹੀਂ, ਉਹ ਤਾਂ ਹੈ ਨਹੀਂ ਹੁਣ ਐਨ ਕੇ ਆਪ।
ਭਰੋਸਾ ਸਾਨੂੰ ਵੀ ਹੈਗਾ ਹੈ, ਅਸੀਂ ਉਹਨਾਂ ਦੇ ਨਾਲ ਫੈਮਿਲੀ ਦੀ ਤਰ੍ਹਾਂ ਜੁੜੇ ਹੋਏ ਹਾਂ, ਪਰ ਉਹਨਾਂ ਨੇ ਕਹਿਤਾ ਕਿ ਜੋ ਫੈਸਲਾ ਹੈਗਾ ਹਾਈ ਕਮਾਂਡ ਦਾ, ਤੁਸੀਂ ਉਹਨਾਂ ਤੇ ਫੁੱਲ ਚੜਾਓ, ਅਸੀਂ ਨਹੀਂ ਚੜਾ ਸਕਦੇ।
ਮੈਮ, ਕਿਸ ਚੀਜ਼ ਦਾ ਇਤਰਾਜ਼ ਹੈ ਤੁਹਾਨੂੰ?
ਹਾਂਜੀ, ਐਤਰਾਜ਼ ਜੀ, ਅਸੀਂ ਗਾਂਧੀ ਜੀ ਨੂੰ ਜਾਣਦੇ ਹੀ ਨਹੀਂ, ਪਛਾਣਦੇ ਹੀ ਨਹੀਂ, ਅਸੀਂ ਉਹਨਾਂ ਨੂੰ ਦੇਖਿਆ ਹੀ ਨਹੀਂ ਕਦੀ।
ਕਿਸ ਚੀਜ਼ ਦਾ ਇਤਰਾਜ਼?
ਜਿਹੜੇ ਹਰਦਿਆਲ ਸਿੰਘ ਜੀ, ਉਹ ਸਾਡੇ ਦੁੱਖ ਸੁੱਖ 'ਚ 24 ਘੰਟੇ ਖੜੇ ਹੈ, ਸਾਡੀ ਛੋਟੀ ਛੋਟੀ ਦੁੱਖ ਸੁਣਦੇ ਆ, ਸੁੱਖ ਸੁਣਦੇ ਆ 24 ਘੰਟੇ। ਅਸੀਂ ਤਾਂ ਵੋਟਾਂ ਉਹਨਾਂ ਨੂੰ, ਚਾਹੇ ਸਾਨੂੰ ਹਰਦਿਆਲ ਜੀ ਵੀ ਕਹਿ ਦਈਏ ਵੀ ਕਾਂਗਰਸ ਨੂੰ ਵੋਟ, ਅਸੀਂ ਵੋਟ ਗਾਂਧੀ ਨੂੰ ਨਹੀਂ ਪਾਣੀ।
ਪ੍ਰਧਾਨ ਆਏ ਸੀ, ਗੱਲਬਾਤ ਕੀਤੀ ਉਹਨਾਂ ਨਾਲ?
ਹਾਂਜੀ,
ਕਿਹੜੀ ਪਾਰਟੀ ਨੂੰ ਪਾਉਂਗੇ ਹੁਣ?
ਅਸੀਂ ਕਿਸੇ ਨੂੰ ਪਾਉਂਦੇ ਹੀ ਨਹੀਂ ਜੀ। ਅਸੀਂ ਕਾਂਗਰਸ 'ਚ ਹੈ, ਘਰ ਖੜੇ ਦੇਂਗੇ, ਅਸੀਂ ਕਿਸੇ ਨੂੰ ਨਹੀਂ ਪਾਉਂਦੇ, ਨਹੀਂ ਪਾਉਂਦੇ ਜੀ ਅਸੀਂ ਵੋਟ।
ਨਹੀਂ, ਹੁਣ ਵੋਟ ਹੀ ਨਹੀਂ ਪਾਉਣੀ।
ਪ੍ਰਧਾਨ ਆਏ ਸੀ ਕਿ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ?
ਬਾਤ ਕੀਤੀ ਉਹਨਾਂ ਨੇ, ਸੁਣੀ ਨਹੀਂ। ਸਾਨੂੰ ਤਾਂ ਇਹ ਤਾਂ ਜੀ ਰਾਜਾ ਵੜਿੰਗ ਜੀ ਸਾਡੇ ਹੱਕ 'ਚ, ਪ੍ਰਧਾਨ ਜੀ ਕੇ ਹੱਕ 'ਚ ਕੁਝ ਕਹਿ ਕੇ ਜਾਣਗੇ ਬਈ ਉਹ, ਪਰ ਉਹ ਕੁਝ ਕਹਿ ਕੇ ਨਹੀਂ ਗਏ। ਉਹਨਾਂ ਨੇ ਤਿੰਨ ਪਾਰਟੀਆਂ ਪਹਿਲੇ ਹੀ ਛੱਡ ਦੀਆਂ, ਹੁਣ ਆ ਗਏ ਕਾਂਗਰਸ 'ਚ। ਉਹ ਕਿਆ ਕਰੇਂਗੇ ਕਾਂਗਰਸ ਕਾ ਜੀ? ਅਸੀਂ ਨਹੀਂ ਪਾਣੀ ਉਹਨਾਂ ਨੂੰ ਵੋਟ।
ਇਹ ਸਾਰੀ ਮਹਿਲਾ ਵੋਟ ਕਹਿੰਦੀ ਹੈ।
ਸਾਰੀ ਮਹਿਲਾ ਬੋਲ ਰਹੀ ਹੈ ਜੀ, ਦੇਖ ਲਓ, ਉਹਨਾਂ ਨੂੰ ਹਰਾਉਂਗੇ, ਬਿਲਕੁਲ ਹਰਾਉਂਗੇ।
ਨਾਲ ਹੈ ਅਸੀਂ ਸਾਰੇ।
ਰਾਹੁਲ ਗਾਂਧੀ ਜੀ ਨੇ ਨੁਕਸਾਨ ਕਰੇਂਗੇ, ਆਪਣੀ ਪਾਰਟੀ ਦਾ ਨੁਕਸਾਨ ਕਰਨਾ ਉਹਨਾਂ ਨੂੰ ਕਰ ਲਓ, ਪਰ ਅਸੀਂ ਵੋਟ ਨੂੰ ਉਹਨਾਂ ਨੂੰ ਜਿੱਤਣ ਨਹੀਂ ਦਿੰਦੇ ਜੀ।
ਕਿਹੜੇ ਹਲਕੇ ਤੋਂ?
ਹਾਂਜੀ, ਅਸੀਂ ਰਾਜਪੁਰੇ ਹਲਕੇ ਤੋਂ ਹਾਂ।
ਕਿਹੜੇ ਹਲਕੇ ਤੋਂ ਆਏ ਹੋ? ਕਿੰਨੇ ਸਮੇਂ ਤੋਂ ਕਾਂਗਰਸ ਦੇ ਵਿੱਚ ਹੋ?
ਅਸੀਂ ਬਹੁਤ ਸਮੇਂ ਤੋਂ ਸ਼ੁਰੂ ਤੋਂ ਹੀ ਕਾਂਗਰਸ ਦੇ ਹੀ ਹਾਂ।
ਤੁਸੀਂ ਕੀ ਕਹਿੰਦੇ ਹੋ?
ਹਾਂਜੀ। ਅਸੀਂ ਵੀ ਇਹੀ ਕਹਿੰਦੇ, ਸਾਡੇ ਨਾਲ ਅਸੀਂ ਹਰਦਿਆਲ ਕੰਬੋਜ ਦੇ ਨਾਲ ਜੁੜੇ ਹੋਏ ਹਾਂ, ਅਸੀਂ ਉਹਨਾਂ ਨੂੰ ਹੀ ਵੋਟ ਪਾਵਾਂਗੇ।
ਪਾਰਟੀ ਬਦਲ ਦੇਂਗੇ, ਅਸੀਂ ਪਾਰਟੀ ਵੀ ਨਹੀਂ ਬਦਲਦੇ, ਅਸੀਂ ਪਾਰਟੀ ਵੀ ਨਹੀਂ ਬਦਲਦੇ, ਪਰ
ਤੁਹਾਡੇ ਚੈਨਲ ਦੀ ਬੱਲੇ ਬੱਲੇ ਐਨ ਕੇ ਸ਼ਰਮੇ ਨੂੰ ਪਾਉਂਗੇ।
ਤਾਂ ਇੱਕ ਜਿਹੜੀ ਹੈ ਉਹ ਕਿਤੇ ਨਾ ਕਿਤੇ ਇੱਕ ਵੱਡੀ ਗੱਲ ਜਿਹੜੀ ਆ ਉਹ ਵਿਰੋਧ ਦੇ ਰੂਪ ਦੇ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਵਰਕਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਧਰਮਵੀਰ ਗਾਂਧੀ ਨੂੰ ਅਸੀਂ ਕਦੀ ਵੀ ਆਪਣਾ ਲੀਡਰ ਨਹੀਂ ਮੰਨਾਂਗੇ। ਔਰ ਇਹ ਵਿਰੋਧ ਖਾਸ ਤੌਰ ਤੇ ਉਸ ਰੋਸ ਪ੍ਰਦਰਸ਼ਨ ਦੇ ਵਿੱਚ ਹੋਇਆ ਜਿਸ ਰੋਸ ਪ੍ਰਦਰਸ਼ਨ ਦੇ ਵਿੱਚ ਵੱਡੇ ਲੀਡਰ ਉਤਰੇ ਸੀ ਔਰ ਨਾਰਾਜ਼ਗੀ ਜਤਾ ਰਹੇ ਸੀ ਕਿ ਨਾਰਾਜ਼ਗੀ ਇਹ ਹੈ ਕਿ ਬਾਹਰੋਂ ਪੈਰਾਸ਼ੂਟ ਰਾਹੀਂ ਜਿਹੜਾ ਉਹ ਲੀਡਰ ਕਿਉਂ ਲੈ ਕੇ ਆਏ ਔਰ ਪੈਰਾਸ਼ੂਟ ਰਾਹੀਂ ਲੀਡਰ ਲਿਆ ਕੇ ਇੱਥੇ ਕਿਉਂ ਸਾਡੇ ਉੱਪਰ ਥੋਪਿਆ ਗਿਆ। ਉਸ ਦਾ ਵਿਰੋਧ ਜਿਹੜਾ ਉਹ ਸਾਫ਼ ਤੌਰ ਤੇ ਕੀਤਾ ਜਾ ਰਿਹਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.